ਲੋਕਾਂ ਨੂੰ ਹਸਾਉਣ ਵਾਲਾ ਸੰਘੂ sangha bau ਖੁੱਦ ਹੋਇਆ ਦੁ\ਖੀ, ਇਕਲੌਤੇ ਪੁੱਤਰ ਦੀ ਹੋਈ ਮੌਤ। ਬਹੁਤ ਹੀ ਦੁਖਦਾਈ ਘਟਨਾ ਨੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸਿੱਧ ਸੋਸ਼ਲ ਮੀਡੀਆ sangha bau ਦੇ ਇਕਲੌਤੇ ਪੁੱਤਰ ਦੀ ਮੌਤ ਹੋ ਗਈ ਹੈ। ਹਾਲਾਂਕਿ ਉਹ ਆਪਣੀ ਕਮੇਡੀ ਨਾਲ ਲੋਕਾਂ ਨੂੰ ਹਸਾਉਣ ਦੇ ਕਾਬਲ ਹਨ, ਪਰ ਇਸ ਦੁਖਦਾਈ ਘਟਨਾ ਨੇ ਉਹਨਾਂ ਦੇ ਜੀਵਨ ਵਿੱਚ ਬਹੁਤ ਹੀ ਵੱਡਾ ਸਦਮਾ ਪਹੁੰਚਾਇਆ ਹੈ। ਇਹ ਸਮਾਂ ਉਹਨਾਂ ਅਤੇ ਉਹਨਾਂ ਦੇ ਪਰਿਵਾਰ ਲਈ ਬਹੁਤ ਹੀ ਮੁਸ਼ਕਲ ਹੈ। ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨੂੰ ਹੌਸਲਾ ਦੇਣ ਅਤੇ ਉਹਨਾਂ ਦੇ ਦੁੱਖ ਵਿੱਚ ਸਾਂਝਾਂ ਪਾਉਣ ਲਈ ਉਹਨਾਂ ਦੇ ਮਿੱਤਰਾਂ, ਪ੍ਰਸ਼ੰਸਕਾਂ ਅਤੇ ਸਮੂਹ ਸੰਗਤਾਂ ਦੀ ਵੱਡੀ ਲੋੜ ਹੈ।
ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ, ਕਾਫੀ ਛੇ ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਹ ਤਰ੍ਹਾਂ ਮੇਰੇ ਨਾਲ ਹਾਂ ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ। ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ, ਚਲੋ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾਂ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਮੇਰਾ ਡੈਡੀ ਹੈ। ਤੇ ਕੱਲ੍ਹ ਸ਼ਾਮੀ ਪੰਜ ਵਜੇ ਤੇ ਯਾਰੋ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸੀਸੀ, ਤੇ ਠੀਕ ਨਹੀਂ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, ਦਸਾਂ ਪੰਦਰਾਂ ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ ਇੱਕੋ ਬੇਟਾ ਹੈ, ਇਹੋ ਸਵਾ ਲੱਖ ਬੇਟਾ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ, ਉਹਨਾਂ ਦੇ ਕੀਮੋ ਲੱਗੀ, ਕਰਨਾ ਲੱਗੀ, ਹੁਣ ਗੋਲੀਆਂ ਚੱਲਦੀਆਂ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਤੱਕ ਜਾਂਦੇ ਆ, ਰੱਬ ਦਾ ਭਾਣਾ ਆ, ਠੀਕ ਆ ਨਾ? ਵੱਡਾ ਚਿਹਰਾ ਕਰਕੇ ਮੰਨਣਾ ਪਊ ਰੱਬ ਦਾ ਭਾਣਾ। ਬੜੇ ਆ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਹੋਇਆ। ਹਾਂ, ਬਹੁਤ ਮਾੜੀ ਗੱਲ। ਹਾਂ, ਚੱਲਦਾ ਸੀ ਉਹਦਾ। ਹਾਂ, ਗੋਲੀਆਂ ਚੱਲਦੀਆਂ ਸੀ ਉੱਧਰ ਤੇ ਵਧੀਆ ਸੀ। ਚਲੋ ਬੜਾ ਕੋਈ ਗੱਲਾਂ ਮੈਂ ਕਰਨ ਵਾਲੀ ਗੱਲ ਨਹੀਂ ਕੋਈ ਗੱਲ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ। ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਕਾਫੀ।